ਤਾਂ ਉਧਰ ਤਰਨਤਾਰਨ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਇੱਕ ਵਿਅਕਤੀ ਦੇ ਵੱਲੋਂ ਪੈਟਰੋਲ ਛਿੜਕ ਕੇ ਖੁਦ ਨੂੰ ਅੱਗ ਲਗਾਈ ਗਈ ਹੈ। ਇਸ ਦੌਰਾਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਦੱਸ ਦਈਏ ਕਿ ਥਾਣਾ ਸਦਰ ਤਰਨਤਾਰਨ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਮ੍ਰਿਤਕਾਂ ਦੀ ਪਹਿਚਾਣ ਦੇ ਲਈ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਹਾਦਸਾ ਨੈਸ਼ਨਲ ਹਾਈਵੇ ਦੇ ਉੱਤੇ ਡੀਸੀ ਦਫ਼ਤਰ ਦੇ ਬਾਹਰ ਵਾਪਰਿਆ।
ਸਰ, ਇਹ ਕਿੱਥੋਂ ਦੀ ਵਾਰਦਾਤ ਹੈ? ਕੀ ਗੱਲ ਹੋਈ ਇੱਥੇ ਕੋਰਟ?
ਇਹ ਡੀਸੀ ਆਫਿਸ ਦੇ ਸਾਹਮਣੇ ਆ ਜੀ। ਇਹ ਬੰਦਾ ਅੰਦਰੋਂ ਨਿਕਲਿਆ ਵਾ ਤੇ ਇਹਦੇ ਹੱਥ 'ਚ ਪੈਟਰੋਲ ਦੀ ਬੋਤਲ ਸੀਗੀ। ਇਹਨੇ ਆਪਣੇ ਆਪ ਤੇਲ ਪਾ ਕੇ ਤੇ ਮਾਚਿਸ ਨਾਲ ਆਪਣੇ ਅੱਗ ਲਾ ਲਈ ਆ। ਤੇ ਇੱਥੇ ਮੌਕੇ ਤੇ ਡੀਸੀ ਆਫਿਸ ਦਾ ਨਾਨਕ ਸਿੰਘ ਆ। ਜਦੋਂ ਇਹਨੇ ਵੇਖਿਆ ਅੱਗ ਲੱਗੀ, ਇਹਨੇ ਅੰਦਰੋਂ ਫਾਇਰ ਬ੍ਰਿਗੇਡ ਲਿਆ ਕੇ ਉਹਦੇ ਨਾਲ ਆ ਕੇ ਫਟਾਫਟ ਇਹਨੇ ਅੱਗ ਬੁਝਾਈ ਆ, ਪਰ ਅੱਗ ਬ- ਬੁਝਦਿਆਂ ਤੱਕ ਜਿਹੜਾ ਬੰਦਾ ਇਹਦੀ ਡੈਥ ਹੋ ਜਾਂਦੀ ਹੈ।
ਨਾਲ ਕੋਈ ਹੈਗਾ ਸੀ ਇਹਦੇ?
ਨਹੀਂ, ਇਕੱਲਾ ਸੀਗਾ ਜੀ, ਨਾਲ ਕੋਈ ਨਹੀਂ ਹੈਗਾ।
ਕਿੰਨੀ ਕੁ ਸਰ ਉਮਰ ਲੱਗਦੀ ਜੀ?
ਉਮਰ ਆਈਡੀਆ ਵੇਖ ਲਓ ਤੁਸੀਂ ਕਿੰਨੀ ਕੁ, ਸੱਠ ਕੁ ਸਾਲ ਦੱਸਦੇ ਆ। ਇਹ ਦੋ ਆਦਮੀ ਅਜੇ ਨਹੀਂ, ਅਜੇ ਹੁਣ ਡੈੱਡ ਬੋਡੀ ਉੱਥੇ ਹਸਪਤਾਲ ਰਖਾਉਂਦੇ ਪਛਾਣ ਲਈ ਬਹੱਤਰ ਘੰਟੇ ਵਾਸਤੇ ਉੱਥੇ ਰਖਾਵਾਂਗੇ ਜੀ।
ਕੋਈ ਪਹਿਚਾਣ ਤੇ ਕੋਈ?
ਉੱਥੇ ਫਿਰ ਪਛਾਣ ਲਈ ਪੇਪਰ 'ਚ ਦਿੰਦੇ ਆ ਤੇ।
ਕੀ ਨਾਮ ਤੁਹਾਡਾ ਔਰ ਕੀ ਵਾਰਦਾਤ ਹੋਈ ਇੱਥੇ ਬਾਹਰ?
ਭਾਈ, ਮੇਰਾ ਨਾਮ ਨਾਨਕ ਸਿੰਘ ਆ, ਮੈਂ ਇੱਥੇ ਡਿਊਟੀ ਕਰਦਾ ਤੇ ਭਾਈ ਮੈਂ ਡਿਊਟੀ ਕਰਨ ਡਿਆ ਸੀ ਤੇ ਲੋਕ ਭੱਜੇ ਆਉਂਦੇ ਸੀ ਇੱਧਰ ਨੂੰ। ਮੈਂ ਵੇਖਿਆ ਤੇ ਮੈਨੂੰ ਆਂਦੇ, ਮੈਂ ਜਦੋਂ ਗੇਟ ਤੇ ਆਇਆ ਭੱਜ ਕੇ, ਮੈਨੂੰ ਆਂਦੇ ਕਿ ਬੰਦੇ ਨੇ ਅੱਗ ਲਾ ਲਈ ਆਪਣੇ ਆਪ ਨੂੰ। ਫਿਰ ਮੈਂ ਉਹ ਲਿਆਂਦਾ ਸਿਆਣਾ ਸਿਰ, ਮੈਂ ਬੁਝਾਉਣ ਦੀ ਫੁੱਲ ਕੋਸ਼ਿਸ਼ ਕੀਤੀ ਜਾਨ ਬਚਾਉਣ ਦੀ, ਪਰ ਨਹੀਂ ਅੱਗੇ ਗੜੀ ਮਹਾਰਾਜ ਨਹੀਂ ਬਚੀ ਮਹਾਰਾਜ। ਬਸ ਇੰਨਾ ਹੀ ਮੈਂ ਮੁੜ ਕੇ।
ਪਹਿਲਾਂ ਹੈਗਾ ਸੀ?
ਹਾਂਜੀ।
ਤੇ ਆਪਣਾ ਕਿੰਨੀ ਕੁ ਉਮਰ ਲੱਗਦੀ ਸੀ ਇਹਦੀ?
ਇਹਦੀ ਉਮਰ ਤਕਰੀਬਨ ਹੋਊਗੀ ਸੱਠ ਸੱਤਰ ਸਾਲ ਦੇ ਲਾਗੇ ਆ, ਬਜ਼ੁਰਗ ਆ, ਸ੍ਰੀ ਸਾਹਿਬ ਪਾਇਆ ਇਹਨੇ। ਹਾਂਜੀ।
ਤੇ ਅਹ, ਕੁਝ ਬੋ- ਬੋਲਿਆ ਸੀ ਜਾਂ ਸੁਣਿਆ ਸੀ ਕੁਝ?
ਨਹੀਂ ਨਹੀਂ, ਕੁਝ ਨਹੀਂ ਸੁਣਿਆ ਮੈਂ ਤੇ ਸਿਰਫ ਲੋਕ ਜਦੋਂ ਭੱਜ ਗਏ ਉਦੋਂ ਲੈ ਕੇ ਆਇਆ ਅੱਗ ਬੁਝਾਉਣ ਵਾਸਤੇ। ਹਾਂਜੀ।
ਪਹਿਲੇ ਲੋਕ ਇਕੱਠੇ ਹੀ ਇੱਥੇ?
ਹਾਂਜੀ।
ਬੋਤਲ ਪੈਟਰੋਲ ਦੀ ਸੀ ਨਾਲ?
ਪੈਟਰੋਲ ਦੀ ਬੋਤਲ ਹੀ, ਹਾਂਜੀ।
ਉਹ ਪਾ ਕੇ ਆਪਣੇ ਆਪ ਹੀ ਲਾ ਲਈ?